ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਮੋਹਨ ਸਿੰਘ। ਅੱਜ ਆਪਾਂ ਗੱਲ ਕਰਾਂਗੇ ਅੱਜ ਦੀ ਗੱਲ ਸਭ ਦੀ ਗੱਲ। ਅੱਜ ਕੱਲ੍ਹ ਬਹੁਤ ਸਾਰੀ ਗਰਮੀ ਵੱਧਦੀ ਜਾ ਰਹੀ ਹੈ, ਜਿਸ ਦੀ ਵਜ੍ਹਾ ਨਾਲ ਲੋਕਾਂ ਨੂੰ ਬਹੁਤ ਸਾਰੇ ਤਕਲੀਫਾਂ, ਪ੍ਰੋਬਲਮ, ਚੈਲੰਜ ਆ ਰਹੇ ਆ। ਤੋ ਗਰਮੀ ਦੇ ਕਾਰਨ ਬਹੁਤ ਸਾਰੀਆਂ ਸਰੀਰ ਵਿੱਚ ਭਿਆਨਕ ਭਿਆਨਕ ਬਿਮਾਰੀਆਂ ਹੁੰਦੀਆਂ ਹੈ ਔਰ ਬਹੁਤ ਸਾਰੇ ਲੋਕ ਗਰਮੀ ਤੋਂ ਬਚਣ ਵਾਸਤੇ ਬਹੁਤ ਸਾਰੀਆਂ ਡਰਿੰਕਾਂ ਦਾ ਇਸਤੇਮਾਲ ਕਰਦੇ ਆ। ਬਹੁਤ ਸਾਰੇ ਲੋਕ ਕੋਲਡ ਡਰਿੰਕ, ਸੋਫਟ ਡਰਿੰਕ, ਹੋਰ ਬਹੁਤ ਸਾਰੇ ਆਪਣੇ ਜੁਗਾੜ ਲਾਉਂਦੇ ਆ। ਔਰ ਆਪਾਂ ਨੂੰ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਜੋ ਚੀਜ਼ ਆਪਾਂ ਵਰਤ ਰਹੇ ਹਾਂ ਸਰੀਰ ਵਾਸਤੇ, ਸਰੀਰ ਨੂੰ ਠੰਡਕ ਪਹੁੰਚਾਉਣ ਵਾਸਤੇ, ਕੀ ਉਸ ਦੀ ਤਸੀਰ ਠੰਡੀ ਹੈ, ਕੀ ਸਾਡੇ ਸਰੀਰ ਵਿੱਚ ਠੰਡਕ ਪਹੁੰਚਾਉਂਦੀ ਹੈ। ਔਰ ਸਾਰੀਆਂ ਚੀਜ਼ਾਂ ਦੀ ਤਸੀਰ ਦਾ ਆਪਾਂ ਆਈਡੀਆ ਨਹੀਂ ਲਗਾ ਸਕਦੇ, ਨਹੀਂ ਸਮਝ ਸਕਦੇ, ਪਰ ਆਪਣੇ ਸਰੀਰ ਦੀ ਠੰਡ ਨੂੰ ਦੂਰ ਕਰਨ ਵਾਸਤੇ ਇੱਕ ਬਹੁਤ ਹੀ ਵਧੀਆ ਡਰਿੰਕ ਦਾ ਆਪਾਂ ਘਰ ਵਿੱਚ ਇਸਤੇਮਾਲ ਕਰ ਸਕਦੇ ਹਾਂ। ਜਿੱਦਾਂ ਕਿ ਆਪਾਂ ਤਿੰਨ ਸੌ ਐਮ ਐਲ ਪਾਣੀ ਲੈ ਸਕਦੇ ਹਾਂ, ਪੰਜਾਹ ਐਮ ਐਲ ਉਸ ਵਿੱਚ ਦੁੱਧ ਪਾਓ ਔਰ ਦੁੱਧ ਪਾਉਣ ਤੋਂ ਬਾਅਦ ਵਿੱਚ ਤੁਸੀਂ ਉਸ ਨੂੰ ਕੱਚੀ ਲੱਸੀ ਬਣਾਓ। ਅਗਰ ਨਮਕੀਨ ਪੀਣਾ ਚਾਹੁੰਦੇ ਹਾਂ ਤਾਂ ਹਲਕਾ ਕਾਲਾ ਨਮਕ ਪਾ ਸਕਦੇ ਹਾਂ, ਔਰ ਮਿੱਠਾ ਪੀਣਾ ਚਾਹੁੰਦੇ ਹਾਂ ਤਾਂ ਇੱਕ ਜਾਂ ਦੋ ਚਮਚੇ ਲੋੜ ਮੁਤਾਬਕ ਸ਼ੱਕਰ ਦੇ ਪਾ ਸਕਦੇ ਹਾਂ। ਇਹ ਮਿਕਸ ਡਰਿੰਕ ਬਹੁਤ ਹੀ ਜ਼ਬਰਦਸਤ ਔਰ ਲੀਵਰ ਨੂੰ ਠੰਡ ਪਹੁੰਚਾਉਣ ਵਾਲੀ ਡਰਿੰਕ ਆ, ਜਿਸ ਦੀ ਤਸੀਰ ਠੰਡੀ ਹੁੰਦੀ ਆ ਔਰ ਸਾਡੇ ਸਰੀਰ ਨੂੰ ਠੰਡਕ ਪਹੁੰਚਾਉਂਦੀ ਆ ਔਰ ਸਾਨੂੰ ਲੀਵਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦੀ ਆ, ਗਰਮੀ ਤੋਂ ਬਚਾਉਂਦੀ ਆ ਔਰ ਤੇਜ਼ਾਬ ਵਾਲੇ ਪਰਸਨ ਲਈ ਬਹੁਤ ਹੀ ਜ਼ਬਰਦਸਤ ਡਰਿੰਕ ਬਣ ਜਾਂਦੀ ਆ। ਔਰ ਇਹ ਚੀਜ਼ ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਇਸਤੇਮਾਲ ਕਰੋ ਆਪਣੇ ਘਰ ਵਿੱਚ, ਆਪਣਾ ਬਹੁਤ ਸਾਰਾ ਬੈਨੀਫਿਟ ਲਓ, ਆਪਣੇ ਆਪ ਨੂੰ ਫਿੱਟ ਕਰੋ ਔਰ ਕੁਛ ਲੋਕਾਂ ਨੂੰ ਫਿੱਟ ਹੋਣ ਵਿੱਚ ਮਦਦ ਕਰੋ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ। ਕਰ ਭਲਾ ਹੋ ਭਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਸ ਸਿਧਾਂਤ ਨੂੰ ਵੀ ਆਪਾਂ ਪੂਰਾ ਕਰਾਂਗੇ ਔਰ ਆਪਣੇ ਨਾਲ ਨਾਲ ਆਪਾਂ ਕਿਸੇ ਦੀ ਮਦਦ ਕਰਾਂਗੇ। ਮੈਂ ਤੁਹਾਡਾ ਦੋਸਤ ਮੋਹਨ ਸਿੰਘ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਤਬ ਤੱਕ ਸਵਸਥ ਰਹੇ, ਮਸਤ ਰਹੇ, ਜ਼ਬਰਦਸਤ ਰਹੇ। Thank you so much everyone, ਧੰਨਵਾਦ।